ਸਿੱਧੂ ਸਾਹਿਬ, ਅੱਜ ਦੇਖੋ, ਪ੍ਰਧਾਨ ਮੰਤਰੀ ਜੀ ਨੇ ਹਮੇਸ਼ਾ ਦੇਸ਼ ਦੇ ਜਿਹੜੇ ਯੋਧੇ ਨੇ, ਸ਼ਹੀਦ ਨੇ, ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਨੇ। ਇਸੇ ਮੁਹਿੰਮ ਦੇ ਤਹਿਤ ਇਹ ਜਿਹੜਾ ਆਪਣਾ ਆਜ਼ਾਦੀ ਵਾਲਾ ਮਹੀਨਾ, ਖਾਸ ਤੌਰ ਤੇ 15 ਅਗਸਤ ਨੂੰ ਆਪਾਂ ਆਜ਼ਾਦੀ ਦਿਵਸ ਮਨਾਉਂਦੇ ਹਾਂ, ਇਸੇ ਤਹਿਤ ਅੱਜ ਇੱਕ ਸਾਡਾ ਇਹ ਜਿਹੜਾ ਪ੍ਰੋਗਰਾਮ ਸੀਗਾ ਤਿਰੰਗਾ ਯਾਤਰਾ ਦਾ ਸੀ। ਵਿਸ਼ੇਸ਼ ਤੌਰ ਤੇ ਯੁਵਾ ਮੋਰਚੇ ਦੇ ਪ੍ਰਧਾਨ ਪਰਮਿੰਦਰ ਸਿੰਘ ਘੁਮਾਣ ਜੀ ਨੇ ਬਹੁਤ ਵੱਡੀ ਸੰਖਿਆ ਯੁਵਾ ਮੋਰਚੇ ਦੇ ਜਿਹੜੇ ਸਾਡੇ ਸਾਥੀ ਸੀ, ਉਹਨਾਂ ਨੂੰ ਸ਼ਾਮਲ ਕਰਿਆ ਤੇ ਸਾਡੇ ਨਾਲ ਜਿਹੜੇ ਸਾਡੇ ਉਰੇ ਇੰਚਾਰਜ ਨੇ ਜ਼ਿਲ੍ਹੇ ਦੇ ਸਰਦਾਰ ਸਰਪੰਚ ਸਿੰਘ ਧਨੌਲਾ ਜੀ ਤੇ ਸਾਡੇ ਜਿਹੜੇ ਆਣ ਬਾਣ ਸ਼ਾਨ ਨੇ ਉਰੇ, ਜੇ ਸਾਡੇ ਲੋਕਾਂ ਦੇ ਦਿਲਾਂ 'ਚ ਵੱਸਦੇ ਨੇ, ਸਾਡੇ ਸ਼੍ਰੀ ਅਰਵਿੰਦ ਖੰਨਾ ਜੀ, ਜਿਹੜੇ ਐਕਸ MLA Bhajpa Punjab ਦੇ ਮੀਤ ਪ੍ਰਧਾਨ ਨੇ, ਤੇ ਨਾਲ ਹੀ ਸਾਡੇ ਮਿੱਠੂ ਚੱਡਾ ਜੀ, ਜੋ ਸਾਡੇ ਯੁਵਾ ਮੋਰਚੇ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹ ਵੀ ਇੱਥੇ ਸ਼ਾਮਲ ਹੋਏ ਨੇ। ਤੇ ਭਾਰੀ ਗਿਣਤੀ ਸੀ ਸਾਡੇ ਨਾਲ ਮਹਿਲਾਵਾਂ ਵੀ, ਸਾਡੀਆਂ ਭੈਣਾਂ ਨਾਲ ਆਈਆਂ ਨੇ ਤੇ ਸਾਡੇ ਸਾਰੇ ਹੀ ਜਿੰਨੇ ਅਹੁਦੇਦਾਰ ਨੇ ਦਰਜਾ ਬਰ ਦਰਜਾ ਤੇ ਸਾਡੇ ਨਾਲ ਸ਼ਹਿਰ ਵਾਸੀ ਵੀ ਨਾਲ ਲੱਗੇ ਇਹ ਜਿਹੜੀ ਤਿਰੰਗਾ ਯਾਤਰਾ, ਤਾਂ ਜੋ ਅਸੀਂ ਸਾਡੇ ਦੇਸ਼ ਦੀ ਜਿਹੜੇ ਆਜ਼ਾਦੀ ਘੁਲਾਟੀਏ ਸੀ, ਹਮੇਸ਼ਾ ਉਹਨਾਂ ਨੂੰ ਯਾਦ ਰੱਖੀਏ ਤੇ ਸਾਨੂੰ ਮਾਣ ਹੋਵੇ ਵੀ ਜੇ ਅੱਜ ਸਾਡੇ ਦੇਸ਼ ਦਾ ਤਿਰੰਗਾ ਝੂਲਦਾ ਤਾਂ ਉਹ ਆਜ਼ਾਦੀ ਘੁਲਾਟੀਆਂ ਕਰਕੇ ਝੂਲਦਾ। ਇਸੇ ਕਰਕੇ ਅੱਜ ਇਹ ਤਿਰੰਗਾ ਮਾਰਚ ਕੱਢਿਆ ਗਿਆ।
ਠੀਕ ਹੈ ਬਾਈ ਜੀ।
ਯਾਤਰਾ ਕੱਢੀ ਗਈ, ਦੀ ਅਗਵਾਈ ਕੀਤੀ, ਕੀ ਬੋਲਣਾ ਚਾਹੁੰਦੇ? ਅੱਜ ਤੁਹਾਨੂੰ ਪਤਾ ਜੇ 15 ਅਗਸਤ ਦੇ ਸੰਬੰਧਿਤ ਯੁਵਾ ਮੋਰਚਾ ਸੰਗਰੂਰ 1 ਵੱਲੋਂ BJP ਦਫ਼ਤਰ ਤੋਂ ਲੈ ਕੇ ਬੜਾ ਚੌਂਕ ਸੰਗਰੂਰ ਤੱਕ ਅੱਜ ਦਾ ਜੋ ਤਿਰੰਗਾ ਯਾਤਰਾ ਦਾ ਪ੍ਰੋਗਰਾਮ ਸੀ ਜੋ ਕੀਤਾ ਗਿਆ, ਜਿਹਦੇ ਵਿੱਚ ਕਿ ਸਾਡੇ ਸੰਗਰੂਰ ਦੀ ਸ਼ਾਨ ਸ਼੍ਰੀ ਅਰਵਿੰਦ ਖੰਨਾ ਜੀ ਅਤੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਦੁਲਟ ਜੀ ਅਤੇ ਸਾਡੇ ਯੁਵਾ ਮੋਰਚਾ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਡਾ ਜੀ ਅਤੇ ਸਾਡੇ ਯੁਵਾ ਮੋਰਚਾ ਦੀ ਸ਼ਾਨ ਅਨੁਜ ਖੋਸਲਾ ਜੀ ਇਹਦੇ ਵਿੱਚ ਸ਼ਾਮਲ ਰਹੇ ਆ ਅਤੇ ਯੁਵਾ ਮੋਰਚਾ ਵੱਲੋਂ ਇਹ BJP ਦਫ਼ਤਰ ਤੋਂ ਲੈ ਕੇ ਅੱਜ ਬੜਾ ਚੌਂਕ ਤੱਕ ਜੋ ਤਿਰੰਗਾ ਮਾਰਚ ਸੀ ਅੱਜ ਉਹ ਕੀਤਾ ਗਿਆ।
ਅਰੇ ਰੁਕੇ ਨਹੀਂ, ਬੰਦੇ ਮਾਤਰਮ ਇੰਨੇ ਜੋਸ਼ ਨਾਲ ਕਿਹਾ ਗਿਆ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਆਹਵਾਨ ਹੋਇਆ ਸੀਗਾ ਵੀ 12 ਅਗਸਤ ਨੂੰ ਹੈ ਜਿਹੜੀ ਇਹ ਆਪਣੀ ਤਿਰੰਗਾ ਯਾਤਰਾ ਜਿਹੜੀ ਸਾਰੇ ਭਾਰਤ 'ਚ ਕੱਢਣੀ ਆ। ਉਹਦੇ ਤਹਿਤ ਅਸੀਂ ਸੰਗਰੂਰ 1 ਦੇ ਸਾਰੇ ਵਰਕਰ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਹੜੇ ਸਾਡੇ ਨਾਲ ਮਿਲ ਕੇ ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਤੋਂ ਲੈ ਕੇ ਵਿਜੇ ਚੌਂਕ ਤੱਕ ਇਹ ਯਾਤਰਾ ਆਉਣ ਜਾਣ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ। ਭਾਵੇਂ ਸਾਡੇ ਦੇਸ਼ ਦੀ ਆਜ਼ਾਦੀ ਦਾ ਜਿਹੜਾ ਚੱਕਰ ਸੀ 1857 ਤੋਂ ਸ਼ੁਰੂ ਹੋ ਗਿਆ ਸੀ ਤੇ ਉਦੋਂ ਤੋਂ ਹੀ ਲੋਕਾਂ ਨੇ ਵਿਚਾਰ ਕਰਨਾ ਸ਼ੁਰੂ ਕਰ ਦਿੱਤੀ, ਪਰ ਇਹ ਕਾਫੀ ਟਾਈਮ ਲੱਗ ਗਿਆ। ਜਿਹੜੇ ਸਾਡੇ ਹੋਣਹਾਰ ਲੋਕ ਸੀਗੇ ਉਹ ਕਾਫੀ ਚਿਰ ਬਾਅਦ ਸਾਹਮਣੇ ਆਏ, ਭਗਤ ਸਿੰਘ ਹੋਰੀ, ਕਰਤਾਰ ਸਿੰਘ ਸਰਾਭੇ ਹੋਰੀ ਤੇ ਆਪਣੇ ਮੰਗਲ ਪਾਂਡੇ ਹੋਰੀ ਤੇ ਊਧਮ ਸਿੰਘ ਹੋਰੀ, ਤੇ ਕਾਫੀ ਸਮਾਂ ਲੱਗ ਗਿਆ ਸਾਨੂੰ 80-90 ਸਾਲ ਆਜ਼ਾਦੀ ਨੂੰ, ਪਰੰਤੂ ਅਸੀਂ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਨਿੱਘ ਮਾਣ ਰਹੇ ਹਾਂ। ਸਾਨੂੰ ਪੂਰੀ ਖੁਸ਼ੀ ਆ ਵੀ ਉਹ ਲੋਕ ਤਾਂ ਚਲੇ ਗਏ ਜਿਹੜੇ ਸਾਡੇ ਉਰੇ ਹੁਣ ਉਹਨਾਂ ਨੇ ਆਜ਼ਾਦੀ ਦੇਖਣੀ ਸੀ, ਪਰੰਤੂ ਸਾਨੂੰ ਉਹ ਆਜ਼ਾਦ ਕਰ ਗਏ। ਅਸੀਂ ਉਹਨਾਂ ਲੋਕਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ ਤੇ ਅਸੀਂ ਬਹੁਤ ਹੀ ਖੁਸ਼ੀ ਮਨਾਉਂਦੇ ਹਾਂ ਵੀ ਇਸ ਤਰ੍ਹਾਂ ਦੇ ਜਸ਼ਨ ਨੇ ਜਿਹੜੇ ਤਿਰੰਗਾ ਯਾਤਰਾ ਦੇ ਸਾਰੇ ਭਾਰਤ 'ਚ ਹੋਣੇ ਬਣਦੇ ਨੇ।
ਮੇਰਾ ਨਾਮ ਸਚਿਨ ਭਾਰਦਵਾਜ ਹੈ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਅੱਜ ਸਾਡੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਪ੍ਰੋਗਰਾਮ ਪੂਰੇ ਹਿੰਦੁਸਤਾਨ ਦੇ ਵਿੱਚ ਚਲਾਇਆ ਗਿਆ ਸੀਗਾ ਵੀ ਗਲੀ ਗਲੀ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਆਪਾਂ ਤਿਰੰਗਾ ਯਾਤਰਾ, ਜਿਹੜੀ ਤਿਰੰਗਾ ਯਾਤਰਾ 'ਚ ਇਹ ਦੱਸਿਆ ਜਾਵੇ ਕਿ ਆਪਾਂ ਨੂੰ ਆਜ਼ਾਦੀ ਕਿਵੇਂ ਮਿਲੀ ਹੈ। ਇਹ ਤੁਹਾਨੂੰ ਪਤਾ ਵੀ ਕਿੰਨੇ ਆਪਣੇ ਇੱਥੇ ਸ਼ਹੀਦ ਹੋਏ ਨੇ, ਕਿੱਡੇ ਵੱਡੇ ਵੱਡੇ ਸ਼ਹੀਦ ਹੋ ਕੇ ਫਾਂਸੀਆਂ ਤੇ ਚੜ੍ਹੇ, ਤਾਂ ਜਾ ਕੇ ਆਪਾਂ ਨੂੰ ਇਹ ਤਿਰੰਗਾ ਜਿਹੜਾ ਆਪਣਾ ਆਪਣਾ ਸ਼ਾਨ ਨਾਲ ਲਹਿਰਾਉਂਦਾ ਹੈ ਪੂਰੇ ਵਰਲਡ ਦੇ ਵਿੱਚ, ਠੀਕ ਹੈ। ਇਸ ਕਰਕੇ ਜੋ ਪ੍ਰੋਗਰਾਮ ਮਿਥਿਆ ਗਿਆ ਸੀ, ਜਿਹਦੇ 'ਚ ਸਾਡੇ ਯੁਵਾ ਮੋਰਚਾ ਵੱਲੋਂ, ਠੀਕ ਹੈ, ਮਹਿਲਾ ਮੋਰਚਾ ਵੱਲੋਂ ਸਾਰੇ ਇਕੱਤਰਿਤ ਹੋਏ ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਤੇ ਲੋਕਾਂ ਨੂੰ ਇਹ ਵੀ ਕਿਹਾ ਗਿਆ ਵੀ ਤੁਸੀਂ ਹਰ ਘਰ ਤਿਰੰਗਾ ਆਪਣਾ ਲਹਿਰਾਓ, ਤਾਂ ਜੋ ਇਹ ਸ਼ਰਧਾਂਜਲੀ ਜਾਵੇ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਨੇ ਆਪਣੇ ਬਲੀਦਾਨ ਦੇ ਕੇ ਇਹ ਤਿਰੰਗੇ ਦੀ ਸ਼ਾਨ ਵਧਾਈ ਹੈ। ਜੈ ਹਿੰਦ।